ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ ਛੱਤੀ, ਜੌੜੇ ਬਘਿਆੜ। ਧਰਮਾ, ਜੋਰਾ ਤੇ ਸੰਤੋ ਐਨ ਉਸ ਮੌਕੇ ਚੁਬਾਰੇ ਆ ਚੜ੍ਹੇ ਜਦੋਂ ਜਮਨਾ ਤੇ ਬੇਲੀ ਰਾਮ ਦੁਪਹਿਰ ਦੀ ਰੋਟੀ ਖਾ ਰਹੇ ਸਨ। ਬਾਣੀਏ ਦੋਵੇਂ ਸਕੇ ਭਰਾ ਸਨ। ਬੇਲੀ ਰਾਮ ਰਾਜੇ ਦੀ ਮੰਡੀ ਆੜ੍ਹਤ ਦਾ ਧੰਦਾ ਕਰਦਾ ਸੀ ਤੇ ਜਮਨਾ ਫੱਕਰਵਾਲ ਵਿੱਚ ਦੁਕਾਨ ਤੇ ਸ਼ਾਹੂਕਾਰਾ। ਦੁਕਾਨ ਦਾ ਉਧਾਰ ਸੌਦਾ, ਵਿਆਜੀ ਉੱਤੇ ਦਾਣੇ, ਸੂਦੀ ਰੁਪਏ ਤੇ ਹੱਥ ਉਧਾਰ ਦੀਆਂ ਕਿੰਨੀਆਂ ਹੀ ਗਰਜਾਂ ਉਹ ਸਾਰਦੇ ਸਨ। ਜਮਨਾ ਆਰੀਆ ਤੇ ਦਰਾਵੜੀ ਰੰਗਾਂ ਦੇ ਸੁਮੇਲ ਵਿੱਚੋਂ ਸਾਂਵਲੀ ਭਾ ਮਾਰਦਾ ਸੀ, ਪਰ ਬੇਲੀ ਰਾਮ ਕ੍ਰਿਸ਼ਨ ਭਗਵਾਨ ਦੀ ਕਾਲੀ ਨੀਲੀ ਰੰਗਤ ਵਿੱਚ ਸੋਨੇ ਦੀਆਂ ਭਾਰੀਆਂ ਨੱਤੀਆਂ ਨਾਲ ਗੰਜ ਚੋਪੜਿਆ ਦਿਸਦਾ ਸੀ। ਉਸ ਦੇ ਸੰਘਣੇ ਘੁੰਗਰਾਲੇ ਵਾਲ ਅਤੇ ਮੋਟੇ ਮਸੂੜੇ ਬੁੱਲ੍ਹ ਸ਼ਾਇਦ ਅਫਰੀਕਾ ਦੇ ਨਾਈਜੀਰੀਆ ਦੇਸ਼ ਤੋਂ ਵਾਟਾਂ ਮਾਰ ਕੇ ਆਏ ਸਨ। ਗਲ ਮਲਮਲ ਦੀਆਂ ਚਿੱਟੀਆਂ ਕਮੀਜ਼ਾਂ ਤੇ ਲੱਕ ਬਰੀਕ ਕਾਲੀ ਕੰਨੀ ਦੀਆਂ ਧੋਤੀਆਂ ਨਾਲ ਉਹ ਧਰਮਰਾਜ ਦੇ ਚਿੱਤਰਗੁਪਤ ਲੱਗਦੇ ਸਨ। ਰੰਗ, ਕੱਦ ਤੇ ਡੀਲ ਡੌਲ ਵੱਲੋਂ ਉਹ ਭਰਾ ਨਹੀਂ ਜਾਪਦੇ ਸਨ, ਪਰ ਤਿੱਖੀ ਲਾਲਚੀ ਨੀਅਤ ਨਾਲ ਉਹ ਜੋੜੇ ਜ਼ਰੂਰ ਜਾਪਦੇ ਸਨ। ਸ਼ਾਹੂਕਾਰਾਂ ਅਤੇ ਦਾਣਿਆਂ ਦੀ ਵਿਆਜ ਵਿੱਚ ਦੋਹਾਂ ਦਾ ਸਾਂਝਾ ਰੁਪਈਆ ਤੇ ਅਨਾਜ ਚੱਲਦਾ ਸੀ। ਇੱਕ ਨੇ ਫੱਕਰਵਾਲ ਦੇ ਆਲੇ-ਦੁਆਲੇ ਦੇ ਪਿੰਡਾਂ ਨੂੰ ਆਪਣੀ ਸਾਮੀ ਬਣਾਇਆ ਹੋਇਆ ਸੀ, ਦੂਜਾ ਮੰਡੀ ਆਈ ਜਿਣਸ ਸਾਂਭ ਲੈਂਦਾ। ਪਿੰਡ ਦੀ ਅਚਾਬਤ, ਹੱਥ ਉਧਾਰ ਅਤੇ ਸੂਦ ਆਦਿ ਦੀ ਮੰਡੀ ਵਿੱਚ ਹੀ ਕੱਟ ਕਟਾਈ ਹੋ ਜਾਂਦੀ। ਇਸ ਤਰ੍ਹਾਂ ਦੋਹਾਂ ਭਰਾਵਾਂ ਕੱਚੇ ਪੱਕੇ ਮਾਲ ਵੱਲੋਂ ਦੋਹੀਂ ਥਾਈਂ ਮੰਡੀ ਮੱਲੀ ਹੋਈ ਸੀ। ਪਿੰਡ ਵਿੱਚ ਦੋ ਦੁਕਾਨਾਂ, ਦੋ ਮਕਾਨ ਅਤੇ ਬੇਲੀ ਰਾਮ ਨੇ ਤਾਂ ਰਾਜਧਾਨੀ ਵੀ ਕੋਠੀ ਬਣਾ ਲਈ ਸੀ। ਸਰਕਾਰੀ ਟੈਕਸ ਤੋਂ ਬਚਣ ਲਈ ਬੈਂਕ ਵਿੱਚ ਦੋਹਾਂ ਨੇ ਘਰ ਦੇ ਸਾਰੇ ਜੀਆਂ ਦੇ ਨਾਂ ਹਿਸਾਬ ਖੋਲ੍ਹੇ ਹੋਏ ਸਨ। ਕਿਸਾਨਾਂ ਉਹਨਾਂ ਬਾਰੇ ਇੱਕ ਕਹਾਣੀ ਜੋੜੀ ਹੋਈ ਸੀ। ਜੰਗਲ ਵਿੱਚ ਦੋ ਜੋੜੇ ਬਘਿਆੜ ਰਹਿੰਦੇ ਸਨ। ਉਹਨਾਂ ਬਿਨਾਂ ਔਖੇ ਹੋਣ ਦੇ ਸ਼ਿਕਾਰ ਫੋਹਣ ਲਈ ਵੱਖ-ਵੱਖ ਮੋਰਚੇ ਮੱਲ ਲਏ। ਇੱਕ ਨਦੀ ਘਾਟ ਦੱਬ ਵਿੱਚ ਸ਼ਹਿ ਲਾ ਕੇ ਬਹਿ ਜਾਂਦਾ ਤੇ ਦੂਜਾ ਜੰਗਲ ਦਾ ਨਾਕਾ ਮੱਲ ਲੈਂਦਾ। ਜਿੱਥੇ ਜਿਵੇਂ ਵਿਚਾਰਾ ਸ਼ਿਕਾਰ ਅੜਿੱਕੇ ਆਉਂਦਾ, ਥਾਈਂ ਢਹਿ ਜਾਂਦਾ। ਦੋਵੇਂ ਬਘਿਆੜ ਧਰਮ ਦੇ ਪੱਕੇ ਸਨ, ਅੱਧਾ ਅੱਧਾ ਵੰਡ ਕੇ ਛਕ ਜਾਂਦੇ।
ਜਮਨੇ ਤੇ ਬੇਲੀ ਰਾਮ ਨੇ ਇਲਾਕੇ ਦਾ ਤਾਜ਼ਾ ਲਹੂ ਵਿਆਜੀ ਸੂਦ ਦਰ ਸੂਦ ਦੀਆਂ ਸਰਿੰਜਾਂ ਨਾਲ ਖਿੱਚ ਲਿਆ ਸੀ। ਇਲਾਕੇ ਦੀ ਸਾਰੀ ਕਿਸਾਨੀ ਹੇਠਲੀ ਉੱਤੇ ਲਈ ਅਰਦਾਸਾਂ ਕਰ ਰਹੀ ਸੀ, ਇਨਕਲਾਬ ਨੂੰ ਆਵਾਜ਼ਾਂ ਮਾਰ ਰਹੀ ਸੀ। ਜਦੋਂ ਕਿਤੋਂ ਵੀ ਚੱਜ ਦਾ ਹੁੰਗਾਰਾ ਨਾ ਮਿਲਦਾ, ਮੰਦੇ ਹਾਲ ਕਿਸਾਨੀ ਕਮਿਊਨਿਸਟ ਪਾਰਟੀਆਂ ਦਾ ਸਿਆਪਾ ਕਰਕੇ ਸਬਰ ਦਾ ਘੁੱਟ ਭਰ ਲੈਂਦੀ ਤੇ ਬਲਾੜ ਵਾਲੇ ਸੰਤਾਂ ਦੇ ਜਾ ਮੱਥਾ ਟੇਕਦੀ। ਜਮਨੇ ਅਤੇ ਬੇਲੀ ਰਾਮ ਨੇ ਚੰਦੇ ਵੱਲੋਂ ਕਿਸੇ ਵੀ ਰਾਜਸੀ ਪਾਰਟੀ ਨੂੰ ਖਾਲੀ ਨਹੀਂ ਮੋੜਿਆ ਸੀ। ਉਹ ਹਰ ਸ਼ਨੀਵਾਰ ਕੋਹੜੀਆਂ ਨੂੰ ਵੀ ਦਾਨ ਦੇ ਛੱਡਦੇ। ਹਰ ਬਦਲਦੀ ਵਜ਼ਾਰਤ ਨੇ ਉਹਨਾਂ ਦੇ ਕਾਰੋਬਾਰ ਨੂੰ ਲਾਭ ਹੀ ਪਹੁੰਚਾਇਆ ਸੀ। ਸਥਾਨਕ ਥਾਣੇਦਾਰ ਨੂੰ ਮੁੱਠ ਵਿੱਚ ਰੱਖ ਕੇ ਉਹਨਾਂ ਆਪਣੇ ਰੋਹਬ ਦੀ ਪੜ ਵੀ ਬਣਾਈ ਹੋਈ ਸੀ। ਪਿੰਡ ਦੇ ਛੱਤੋ ਬਦਮਾਸ਼ ਨੂੰ ਉਹ ਵੇਲੇ ਕੁਵੇਲੇ ਸ਼ਰਾਬ ਦੀ ਬੋਤਲ ਵੀ ਦੇ ਛੱਡਦੇ। ਕਿਸੇ ਵੀ ਜੱਟ ਨਾਲ ਲੈਣ ਦੇਣ ਪਿੱਛੇ ਝਗੜਾ ਹੋ ਜਾਂਦਾ, ਪੰਚਾਇਤ ਨਾਲ ਉਹ ਛੱਤੋ ਨੂੰ ਜ਼ਰੂਰ ਕੁਰਸੀ ਦਿੰਦੇ। ਉਹਨਾਂ ਦੀਆਂ ਅਸਾਮੀਆਂ ਹਾੜ੍ਹੀ ਸਾਉਣੀ ਉਗਰਨ ਦਾ ਵੱਡਾ ਕਾਰਨ ਛੱਤੋ ਅਤੇ ਥਾਣੇਦਾਰ ਦੇ ਦਬਕਾੜੇ ਹੁੰਦੇ ਸਨ। ਦੋਹਾਂ ਭਰਾਵਾਂ ਮਹਾਜਨੀ ਰਾਜਨੀਤੀ ਨਾਲ ਛੋਟੀ ਤੇ ਵੱਡੀ ਬਦਮਾਸ਼ੀ ਨੂੰ ਨੱਥ ਕੇ ਰੱਖਿਆ ਹੋਇਆ ਸੀ। ਇਹੋ ਕਾਰਨ ਸੀ ਕੋਆਪਰੇਟਿਵ ਬੈਂਕਾਂ ਦੇ ਪਿੰਡਾਂ ਵਿੱਚ ਆ ਜਾਣ ਨਾਲ ਵੀ ਉਹਨਾਂ ਦੀ ਸਾਖ ਚੜ੍ਹਦੀ ਕਲਾ ਵਿੱਚ ਰਹੀ ਸੀ। ਧਰਮੇ ਦੇ ਯਾਰ ਬਿੱਕਰ ਨੇ ਪਤਾ ਆ ਦਿੱਤਾ ਕਿ ਜਮਨਾ ਤੇ ਬੇਲੀ ਰਾਮ ਇੱਕ ਵੇਲੇ ਇਕੱਠੇ ਚੁਬਾਰੇ ਚੜ੍ਹੇ ਹਨ। ਐਤਵਾਰ ਦਾ ਦਿਨ ਸੀ। ਬੇਲੀ ਰਾਮ ਦੇ ਛੇਤੀ ਮੁੜ ਜਾਣ ਦਾ ਡਰ ਨਹੀਂ ਸੀ। ਫੱਕਰਵਾਲ ਤੇ ਝੁੱਗੀਆਂ ਬਖਤੂ ਦਾ ਸੰਨ ਦੋ ਕੁ ਮੁਰੱਬੇ ਦਾ ਹੀ ਸੀ। ਜੋਰੇ ਦੇ ਮਨ੍ਹਾ ਕਰਨ ਤੇ ਵੀ ਬਿੱਕਰ ਕਪਾਹ ਵਾਲੇ ਖੇਤੋਂ ਪਿੰਡ ਤੱਕ ਉਹਨਾਂ ਨਾਲ ਆ ਗਿਆ। ਫੱਕਰਵਾਲ ਦਾ ਸਾਰਾ ਦੋ ਕੁ ਸੌ ਘਰ ਸੀ, ਪਰ ਦੋਹਾਂ ਭਰਾਵਾਂ ਦੀ ਨਿੱਕੀ ਇੱਟ ਦੀ ਹਵੇਲੀ ਦਾ ਚੁਬਾਰਾ ਸਾਰੇ ਪਿੰਡ ਤੋਂ ਉੱਚਾ ਸੀ, ਜਿਸ ਦੇ ਬੁਰਜੇ ਉੱਤੇ ਟੀਨ ਦਾ ਕੱਪ ਕੇ ਬਣਾਇਆ ਮੋਰ ਹਮੇਸ਼ਾ ਹਵਾ ਦਾ ਰੁੱਖ ਦੱਸਦਾ। ਭਰਾਵਾਂ ਨੂੰ ਮਾਇਆ ਇਕੱਠੀ ਕਰਨ ਤੋਂ ਕਦੇ ਵਿਹਲ ਹੀ ਨਹੀਂ ਮਿਲੀ ਸੀ ਕਿ ਉਹ ਹਵਾ ਦਾ ਮੁਹਾਣ ਵੇਖ ਕੇ ਲੁੱਟ ਦਾ ਨਵਾਂ ਪੈਂਤਰਾ ਬਦਲ ਲੈਂਦੇ। ਧਰਮੇ ਹੋਰਾਂ ਦੀ ਤਿੱਖੜੀ ਹਵੇਲੀ ਹੇਠਾਂ ਦੁਕਾਨ ਅੱਗੇ ਆ ਖਲੋਤੀ। ਪਿੰਡ ਦੇ ਲੋਕਾਂ ਵਿੱਚ ਧਰਮੇ ਅਤੇ ਜੋਰੇ ਦੇ ਨਕਸਲੀ ਬਣ ਜਾਣ ਦੀ ਚਰਚਾ ਇੱਕ ਤਰ੍ਹਾਂ ਲਾਂਬੋ ਬਣ ਚੁੱਕੀ ਸੀ। ਜਿਉਂ ਹੀ ਲੋਕਾਂ ਧਰਮੇ ਨੂੰ ਦੁਨਾਲੀ ਮੋਢੇ ਪਾਈ ਪਠਾਣ ਬਣਿਆ ਤੱਕਿਆ, ਸੌਦਾ ਲੈਣ ਆਏ ਮਰਦ ਜਨਾਨੀਆਂ ਪੈਰਾਂ ਤੋਂ ਹੀ ਖਿਸਕ ਗਏ। ਸ਼ੰਭੂ ਤੇਲ ਮਿੱਟੀ ਦਾ ਚਾਹੀਦਾ ਸੀ। ਧਰਮੇ ਨੇ ਜਮਨੇ ਦੇ ਮੁੰਡੇ ਤੋਂ ਮੰਗ ਕੀਤੀ, ਕਿੰਨਾ, ਕਿੰਨੇ ਦਾ? ਸ਼ੰਭੂ ਦਾ ਮੋਟਾ ਸਿਰ ਚਲਾਕ ਘੱਟ ਤੇ ਅਨਾੜੀ ਬਹੁਤਾ ਸੀ।
ਅਸਲ ਵਿੱਚ ਹਾਲੇ ਉਹ ਮੁੰਡਾ ਹੀ ਸੀ, ਘਾਗ ਬਾਣੀਆ ਨਹੀਂ ਬਣਿਆ ਸੀ, ਜਿਸ ਕਾਰਨ ਆਉਣ ਵਾਲਿਆਂ ਦੀ ਸਾਦਾ ਤਬੀਅਤ ਤੋਂ ਉਹ ਖਤਰਾ ਨਾ ਭਾਂਪ ਸਕਿਆ। ਖਤਰਾ ਉਸ ਜ਼ਿੰਦਗੀ ਵਿੱਚ ਵੇਖਿਆ ਹੀ ਕਦੇ ਨਹੀਂ ਸੀ। ਇੰਨੇ ਸਮੇਂ ਵਿੱਚ ਧਰਮੇ ਦੀਆਂ ਬਾਜ ਵਰਗੀਆਂ ਅੱਖਾਂ ਨੇ ਟੀਨ ਦੇ ਪੀਪੇ ਵਿੱਚ ਘਰਲਾ ਖਲੋਤਾ ਵੇਖ ਲਿਆ। ਉਸ ਕੋਈ ਜਵਾਬ ਦਿੱਤੇ ਬਿਨਾਂ ਕਨਸਤਰ ਕੁੰਡੇ ਤੋਂ ਫੜ ਕੇ ਆਲੇ ਦੁਆਲੇ ਦੀਆਂ ਟੀਨਾਂ ਵਿਚਕਾਰੋਂ ਖਿੱਚ ਲਿਆ। ਮਖਿਆ ਇਹ ਕੀ? ਮੁੰਡੇ ਦੀਆਂ ਅੱਖਾਂ ਵਿੱਚ ਚਟਿਆਈ ਉੱਭਰ ਆਈ। ਉਸ ਕਾਹਲੀ ਨਾਲ ਤੱਕੜੀ ਸੁੱਟ ਕੇ ਟੀਨ ਨੂੰ ਹੱਥ ਪਾ ਲਿਆ। ਜ਼ੋਰਾ ਜ਼ਬਰੀ ਮਖਿਆ ਰੱਖ ਦੇ। ਸ਼ੰਭੂ ਨੇ ਥਿੜਕਦੇ ਬੋਲਾਂ ਨਾਲ ਆਪਣੇ ਲਾਲੇ ਨੂੰ ਉੱਚੀ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਬਾਈ, ਮਖਿਆ ਉਹ ਬਾਈ। ਉਸ ਕਨਸਤਰ ਦੋਹਾਂ ਹੱਥਾਂ ਨਾਲ ਫੜਿਆ ਹੋਇਆ ਸੀ। ਤੇਰੇ ਬਾਈ ਨੇ ਹੀ ਮੰਗਿਆਇਆ ਏ। ਧਰਮੇ ਨੇ ਪੀਪੇ ਨੂੰ ਝੰਜੋੜਾ ਮਾਰਿਆ, ਪਰ ਸ਼ੰਭੂ ਦੇ ਹੱਥ ਨਾ ਛੁੱਟੇ। ਉਸ ਲੱਤ ਮਾਰ ਕੇ ਸ਼ੰਭੂ ਨੂੰ ਦਾਣਿਆਂ ਵਾਲੀ ਬੋਰੀ ਉੱਤੇ ਸੁੱਟ ਦਿੱਤਾ ਅਤੇ ਤੇਲ ਚੁੱਕੀ ਹਵੇਲੀ ਵਿੱਚ ਵੜ ਗਿਆ। ਜਮਨਾ ਉਹਨਾਂ ਨੂੰ ਚੁਬਾਰੇ ਦੀਆਂ ਪੌੜੀਆਂ ਉਤਰਦਾ ਮਿਲ ਗਿਆ। ਉਸ ਮੁੰਡੇ ਦੀਆਂ ਚੀਕਾਂ ਵਰਗੀਆਂ ਆਵਾਜ਼ਾਂ ਸੁਣ ਲਈਆਂ ਸਨ। ਸੇਠਾ, ਉੱਤੇ ਹੀ ਚੱਲ ਤੇ ਅੱਜ ਬਾਪੂ ਵਾਲਾ ਹਿਸਾਬ ਨਿਬੇੜ ਲੈ, ਪਾਈ ਪਾਈ। ਧੜੇ ਨੇ ਬਾਣੀਏ ਨੂੰ ਉਂਗਲ ਨਾਲ ਪੌੜੀਆਂ ਚੜ੍ਹਨ ਦਾ ਇਸ਼ਾਰਾ ਕੀਤਾ। ਮਖਾਂ ਧਰਮ ਸਿਆਂ, ਗੱਲ ਕੀ ਹੋਈ? ਜਮਨਾ ਸਾਰੀ ਗੱਲ ਵਿੱਚ ਦੇ ਤੀਰ ਵਾਂਗ ਨਿਕਲਦਾ ਸੌਲੇ ਤੋਂ ਬੱਗਾ ਪੀਲਾ ਹੋ ਗਿਆ। ਤੇਰੇ ਬਾਪੂ ਵੱਲ ਕੋਈ ਬਕਾਇਆ ਨਹੀਂ, ਤੂੰ ਖੇਚਲ ਕਿਉਂ ਕੀਤੀ? ਮਖਾਂ ਮੈਨੂੰ ਸੁਨੇਹਾ ਭੇਜ ਦਿੰਦਾ। ਉਹ ਡਰਦਾ ਧੋਤੀ ਚੁੱਕੀ ਕੰਬਦਾ ਪੌੜੀਆਂ ਵੀ ਚੜ੍ਹੀ ਜਾ ਰਿਹਾ ਸੀ। ਨਹੀਂ, ਮੈਂ ਵਹੀ ਤੇ ਟੇਢੀ ਫਿਰੀ ਵੇਖਣਾ ਚਾਹੁੰਦਾ। ਧੜੇ ਨੇ ਗਲ ਵਿੱਚ ਆਏ ਗੁੱਸੇ ਦੀ ਘੁੱਟ ਭਰੀ ਰੱਖੀ। ਸੌ ਵਾਰ ਦੇਖ, ਪਰ ਸਰਦਾਰਾ ਤੈਨੂੰ ਭੁਲੇਖਾ ਕਾਹਦਾ ਲੱਗਾ? ਨਰੈਣ ਸਿਉਂ ਸਾਡਾ ਭਰਾ ਲੰਗੋਟੀਆ ਯਾਰ, ਸਾਡੇ ਵਿੱਚ ਭੋਰਾ ਵਿੱਥ ਨਾ। ਸੱਚ ਦੱਸ, ਤੈਨੂੰ ਕਿਸੇ ਚੁੱਕਿਆ ਤਾਂ ਨਹੀਂ? ਦੇਵੀ ਦੀ ਸਹੁੰ, ਤੂੰ ਸਰਦਾਰ ਨਰੈਣ ਸਿੰਘ ਤੋਂ ਪੁੱਛ ਲੈ ਜੇ ਸਾਡੇ ਵਿੱਚ ਕਦੇ ਧੇਲੇ ਦੀ ਵੀ ਵਾਧ ਘਾਟ ਹੋਈ ਹੋਵੇ। ਜਮਨਾ ਪੌੜੀਆਂ ਵਿੱਚ ਬੱਧੀ ਰੱਸੀ ਫੜ ਕੇ ਛੱਤ ਉੱਤੇ ਆ ਗਿਆ। ਮੁੰਡੇ ਦੀਆਂ ਹੇਠੋਂ ਚਾਂਗਰਾਂ ਸੁਣ ਕੇ ਬੇਲੀ ਰਾਮ ਚੁਬਾਰਿਓਂ ਬਾਹਰ ਆ ਗਿਆ। ਸ਼ੰਭੂ ਨੇ ਗਲੀ ਵਿੱਚ ਨਿਕਲ ਕੇ ਰੌਲਾ ਪਾਉਂਦਿਆਂ ਲੋਕ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਜੋਰੇ ਨੇ ਪਿੰਡ ਦੇ ਦੋਹੀਂ ਪਾਸੇ ਰਿਵਾਲਵਰ ਦਾ ਇੱਕ ਇੱਕ ਫਾਇਰ ਕਰਕੇ ਤਰਥੱਲ ਪਾ ਦਿੱਤਾ ਤਾਂ ਜੋ ਪਿੰਡ ਵਾਲੇ ਸੋਚ ਸਮਝ ਕੇ ਹੀ ਆਉਣ ਦਾ ਹੀਆ ਕਰਨ। ਸ਼ੰਭੂ ਨੇ ਸਮਝ ਲਿਆ ਡਾਕੂ ਆ ਗਏ। ਉਹ ਬਾਹਰ ਪਾਉਣ ਲਈ ਛੱਤੋਂ ਬਦਮਾਸ਼ ਵੱਲ ਭੱਜ ਗਿਆ। ਧਰਮੇ ਨੇ ਟੀਨ ਸੰਤੋ ਨੂੰ ਫੜਾ ਦਿੱਤਾ ਅਤੇ ਭਰਾਵਾਂ ਨੂੰ ਦੁਨਾਲੀ ਅੱਗੇ ਲਾ ਕੇ ਚੁਬਾਰੇ ਵਾੜ ਲਿਆ।
ਚਾਚਾ ਜਮਨਾ ਦਾਸਾ, ਇਸ ਅਲਮਾਰੀ ਵਿੱਚੋਂ ਵਹੀ ਕੱਢ ਤੇ ਬਾਪੂ ਵਾਲਾ ਨਾਵਾਂ ਪੜ੍ਹ ਕੇ ਸੁਣਾ, ਲੈਣਾ ਦੇਣਾ ਕੀ ਨਿਕਲਦਾ ਏ। ਧਰਮੇ ਨੇ ਗੁੱਸਾ ਹੈ ਰੱਖਦਿਆਂ ਹੱਥ ਦਾ ਇਸ਼ਾਰਾ ਮਾਰਿਆ। ਕਦੇ ਉਹ ਬਾਪੂ ਨਾਲ ਦੋ ਝੋਟੀਆਂ ਦੇਣ ਆਇਆ, ਇਸ ਚੁਬਾਰੇ ਚਾਹ ਪੀ ਗਿਆ ਸੀ। ਜਮਨੇ ਨੇ ਝੱਟ ਅਲਮਾਰੀ ਖੋਲ੍ਹ ਦਿੱਤੀ। ਡਰ ਮੂਹਰੇ ਭੂਤਨੇ ਵੀ ਨੱਚਦੇ ਹਨ। ਉਹ ਵਹੀ ਫੋਲਦਾ ਬੱਗੀਆਂ ਬੱਗੀਆਂ ਅੱਖਾਂ ਨਾਲ ਧਰਮੇ ਦੀ ਬੰਦੂਕ ਵੱਲ ਵੀ ਵੇਖ ਲੈਂਦਾ। ਬੇਲੀ ਰਾਮ ਰੋਟੀ ਖਾਂਦਾ ਹੀ ਉੱਠਿਆ ਸੀ। ਚਿੱਥਣ ਵਾਲੀ ਬੁਰਕੀ ਹਾਲੇ ਤੱਕ ਉਹਦੇ ਮੂੰਹ ਵਿੱਚ ਹੀ ਫੁੱਲੀ ਜਾ ਰਹੀ ਸੀ। ਫੁੱਲੀਆਂ ਗੱਲ੍ਹਾਂ, ਕੰਬਦੇ ਮੋਟੇ ਬੁੱਲ੍ਹਾਂ ਤੇ ਸ਼ੋਕ ਦੀਆਂ ਚੌੜੀਆਂ ਨਾਸਾਂ ਨੇ ਉਹਦੀ ਹਾਲਤ ਕੁਝ ਵਧੇਰੇ ਹੀ ਪਤਲੀ ਪਾਈ ਹੋਈ ਸੀ। ਸੁਪਰ ਸਰਫ ਨਾਲ ਧੋਬੀ ਤੋਂ ਧੁਆਈ ਉਸ ਦੀ ਧੋਤੀ ਹੇਠੋਂ ਨੁੱਚੜੀ ਜਾ ਰਹੀ ਸੀ। ਜਮਨੇ ਨੂੰ ਥਰ-ਥਰ ਕੰਬਦਿਆਂ ਤੇ ਵਹੀ ਦੇ ਵਰਕੇ ਪਲਟਦਿਆਂ ਨਰੈਣ ਸਿੰਘ ਦੇ ਅੰਗੂਠੇ ਵਾਲਾ ਪੰਨਾ ਨਹੀਂ ਮਿਲ ਰਿਹਾ ਸੀ। ਲੈ ਧਰਮ ਸਿਆਂ, ਸੌ ਵਾਰੀ ਵੇਖ। ਜਮਨਾ ਚੰਗੀ ਤਰ੍ਹਾਂ ਜਾਣਦਾ ਸੀ ਧੜਾ ਅਨਪੜ੍ਹ ਡੰਗਰ ਹੈ, ਉਹ ਨਾਵਾਂ ਕਿਵੇਂ ਵਾਚ ਲਏਗਾ। ਅਮਲੀਆ, ਧੜੇ ਨੇ ਵਹੀ ਜਮਨੇ ਹੱਥੋਂ ਖੋਹ ਲਈ। ਆਹ ਪੜ੍ਹ ਕੇ ਦੱਸ, ਮੂਲ ਕਿੰਨਾ, ਸੂਦ ਕਿੰਨਾ ਤੇ ਜਮ੍ਹਾਂ ਵੀ ਕੁਝ ਕੀਤਾ ਹੈ? ਜਮਨੇ ਨੇ ਵਹੀ ਮੁੜ ਅਮਲੀ ਤੋਂ ਫੜਦਿਆਂ ਕਾਹਲੀ ਨਾਲ ਆਖਿਆ, ਧਰਮ ਸਿਆਂ, ਜਦ ਲੈਣਾ ਦੇਣਾ ਹੀ ਕੋਈ ਨਹੀਂ, ਸਭ ਕੁਝ ਮੁੱਕਾ, ਫੇਰ ਤੂੰ ਫੋਲਾ ਫਾਲੀ ਵਿੱਚ ਕਾਹਨੂੰ ਜਾਨਾ ਏ? ਜਮਨਾ ਦਾਸ ਨੇ ਸੰਤ ਰਾਮ ਸੁਨਿਆਰੇ ਨੂੰ ਸਿਆਣ ਲਿਆ ਸੀ। ਉਹ ਜਾਣਦਾ ਸੀ ਸੰਤੂ ਸੰਤੂ ਲੰਡੇ ਉਠਾ ਲੈਂਦਾ ਏ। ਧਰਮੇ ਨੇ ਥੱਪੜ ਮਾਰ ਕੇ ਵਹੀ ਮੁੜ ਖੋਹ ਲਈ ਤੇ ਨਾਵਾਂ ਸੰਤਰਾਮ ਅੱਗੇ ਕਰ ਦਿੱਤਾ। ਸੰਤੂ ਨੇ ਜਮਨੇ ਨਾਲ ਅੱਖਾਂ ਮਿਲਾਈਆਂ। ਕਿਉਂ ਬੱਚੋ, ਮੈਨੂੰ ਪੰਜਾਹ ਰੁਪਈਆਂ ਤੋਂ ਵੀ ਕੋਰਾ ਜਵਾਬ ਦੇ ਦਿੱਤਾ ਸੀ, ਹੁਣ ਦੱਸ। ਜਮਨੇ ਦੀ ਅਸਲੋਂ ਮਾਂਦੀ ਹਾਲਤ ਕਹਿ ਰਹੀ ਸੀ, ਭਰਾਵਾ ਅਮਲੀਆ, ਤੇਰੇ ਰੱਖਣ ਦਾ। ਉਸ ਧਰਮੇ ਦੀਆਂ ਨਜ਼ਰਾਂ ਤੋਂ ਚੋਰੀ ਸੰਤੂ ਨੂੰ ਅੱਖ ਦੱਬ ਦਿੱਤੀ। ਜੋਰੇ ਨੇ ਦੋਹਾਂ ਭਰਾਵਾਂ ਦੀ ਤਾੜ ਰੱਖਦਿਆਂ ਜਮਨੇ ਦੀ ਚੁਸਤੀ ਫੜ ਲਈ। ਧਰਮਿਆ, ਇਹ ਮਾਫ਼ ਕਰਨ ਵਾਲੀਆਂ ਕਰਤੂਤਾਂ ਨਹੀਂ, ਦੇਰ ਨਾ ਲਾ। ਨਹੀਂ ਜੋਰਿਆ, ਹਿਸਾਬ ਮਾਵਾਂ ਧੀਆਂ ਦਾ। ਆਂਦੇ ਲੈਣਾ ਦੇਣਾ ਤਾਂ ਧਰਮਰਾਜ ਦੇ ਵੀ ਨਹੀਂ ਮੁੱਕਦਾ। ਧੜੇ ਨੇ ਕੌੜ ਨਜ਼ਰਾਂ ਨਾਲ ਸੰਤੂ ਨੂੰ ਘੂਰਿਆ। ਸੰਤੂ ਨੂੰ ਲੰਡੇ ਪੜ੍ਹਿਆਂ ਕਾਫੀ ਸਮਾਂ ਹੋ ਗਿਆ ਸੀ। ਉਸ ਹੌਲੀ-ਹੌਲੀ ਜੋੜ-ਜੋੜ ਨਾਵਾਂ ਸਿੱਧਾ ਕੀਤਾ ਤੇ ਮੁੜ ਉੱਚੀ ਪੜ੍ਹਿਆ, ਨਰੈਣਾ ਵਲਦ ਭੱਲਾ ਜੱਟ, ਪਿੰਡ ਝੁੱਗੀਆਂ ਬਖਤੋ ਕੁੜੀ ਦੇ ਵਿਆਹ ਵਾਸਤੇ ਪੰਜ ਸੌ ਰੁਪਇਆ ਨਗਦ ਕਰਜ਼ਾ ਲੈ ਲਿਆ। ਵਿਆਜ ਦੋ ਰੁਪਏ ਸੈਂਕੜਾ ਮਾਹਾਵਾਰ ਟੁੱਕਿਆ ਗਿਆ। ਨਰੈਣੇ ਵੱਲੋਂ ਇਕਰਾਰ, ਹਰ ਛਿਮਾਹੀ ਸੂਦ ਮੋੜਾਂਗਾ, ਨਾ ਮੋੜਾਂ ਤਾਂ ਸੂਦ ਦਰ ਸੂਦ ਲਾਇਆ ਜਾਵੇ। ਪੱਕੀ ਲਿਖਤ, ਅੰਗੂਠਾ ਨਰੈਣ ਸਿੰਘ ਵਲਦ ਭੱਲਾ ਜੱਟ। ਮਿਤੀ ਪੜ੍ਹੀ ਨਹੀਂ ਜਾਂਦੀ। ਸੰਤੂ ਨੇ ਵਹੀ ਤੋਂ ਮੂੰਹ ਉਤਾਂਹ ਚੁੱਕ ਲਿਆ। ਹੇਠਾਂ ਜਾਂ ਆਸੇ-ਪਾਸੇ ਕੁਝ ਜਮ੍ਹਾਂ ਵੀ ਕੀਤਾ ਏ? ਧਰਮੇ ਨੇ ਜਬਾੜੇ ਘੁੱਟ ਕੇ ਅਮਲੀ ਵੱਲ ਕਹਿਰਵਾਨ ਨਜ਼ਰਾਂ ਨਾਲ ਵੇਖਿਆ। ਧਰਮ ਸਿਆਂ, ਜੋ ਆਇਆ ਏ ਮੈਂ ਨਾਲ ਹੀ ਨਾਲ ਰਸੀਦਾਂ ਦੇਈ ਗਿਆ ਹਾਂ। ਜਮਨੇ ਦੇ ਬੋਲਾਂ ਵਿੱਚ ਵਾਸਤਾ ਉੱਠ ਪਿਆ। ਬਾਕੀ ਸਾਰਾ ਪੰਨਾ ਕੋਰਾ ਏ। ਅਮਲੀ ਨੇ ਖੁੱਲ੍ਹੀ ਵਹੀ ਧਰਮੇ ਅੱਗੇ ਕਰ ਦਿੱਤੀ। ਧਰਮੇ ਨੇ ਵਹੀ ਖੋਹ ਕੇ ਆਪਣੇ ਪੈਰਾਂ ਵਿੱਚ ਸੁੱਟ ਲਈ। ਬੇਲੀ ਰਾਮਾ, ਤੇਰੀ ਆੜ੍ਹਤ ਦੀ ਦੁਕਾਨ ਉੱਤੇ ਕਿੰਨੀ ਵਾਰ ਦਾਣਿਆਂ ਦੀ ਕੱਟ ਕਟੌਤੀ ਹੋਈ ਹੈ, ਯਾਦ ਹੈ? ਜਦੋਂ ਬਾਈ ਜੀ ਆਂਦੇ ਐ, ਕੋਈ ਵੀ ਲੈਣਾ ਦੇਣਾ ਨਹੀਂ, ਫੇਰ ਪੁੱਛ ਪੜਤਾਲ ਨੂੰ ਸੁੱਟ ਖੂਹ ਵਿੱਚ। ਬੇਲੀ ਰਾਮ ਨੇ ਮੁੜ ਜਮਨੇ ਨੂੰ ਆਖਿਆ, ਬਾਈ ਜੀ ਨਾਵੇਂ ਤੇ ਟੇਢੀ ਫੇਰੋ ਤੇ ਨਵੀਂ ਰਸੀਦ ਧਰਮ ਸਿਉਂ ਨੂੰ ਲਿਖ ਦੇਵੋ। ਅੱਜ ਤੋਂ ਸਰਦਾਰ ਨਰੈਣ ਸਿਉਂ ਦਾ ਹਿਸਾਬ ਹਮੇਸ਼ਾ ਲਈ ਬੇਬਾਕ। ਚਾਚਾ ਜਮਨਿਆ, ਦੋ ਗੱਭਣ ਤੇ ਦੋ ਸੂਈਆਂ ਬਾਪੂ ਤੇਰੇ ਕਿੱਲੇ ਬੰਨ੍ਹ ਗਿਆ ਸੀ ਕਿ ਨਹੀਂ? ਖਰੀਆਂ ਦੁੱਧ ਵਰਗੀਆਂ। ਸਾਡਾ ਮੁੱਕ ਮੁਕਾ ਕਦੋਂ ਦਾ ਹੋ ਚੁੱਕਾ ਏ। ਮੈਂ ਦੇਵੀ ਦੀ ਸਹੁੰ ਖਾ ਕੇ ਆਖਦਾਂ। ਜਮਨਾ ਕਿਸੇ ਤਰ੍ਹਾਂ ਧਰਮੇ ਨੂੰ ਟੈਲਾ ਕਰਿਆ ਚਾਹੁੰਦਾ ਸੀ। ਨਹੀਂ, ਹੁਣ ਮੇਰਾ ਬਕਾਇਆ ਤੁਹਾਡੇ ਵੱਲ ਨਿਕਲਦਾ ਏ। ਇਹਨਾਂ ਵਹੀਆਂ ਨੇ ਮੇਰਾ ਕਾਮਾ ਪਿਓ ਘਰੋਂ ਕੱਢ ਕੇ ਸਾਧ ਬਣਾ ਦਿੱਤਾ। ਧਰਮੇ ਨੇ ਅਗਾਂਹ ਵਧ ਕੇ ਅਲਮਾਰੀ ਵਿੱਚੋਂ ਬਾਕੀ ਵਹੀਆਂ ਵੀ ਧੂਹ ਲਈਆਂ। ਕਾਮਰੇਡ, ਉਸ ਜੋਰਾ ਸਿੰਘ ਨੂੰ ਸੈਨਤ ਮਾਰੀ, ਟੀਨ ਉਲਟ ਇਹਨਾਂ ਉੱਤੇ। ਹਾਏ ਬੋੜੀ ਨਾ। ਟੀਨ ਉਲਟਣਾ ਸੁਣ ਕੇ ਜਮਨਾ ਦਾਸ ਵਹੀਆਂ ਉੱਤੇ ਪੈ ਗਿਆ। ਦੇਵੀ ਦੀ ਸਹੁੰ, ਮੈਂ ਮਾਰਿਆ ਜਾਊਂ, ਲੁੱਟਿਆ ਜਾਊਂ। ਧਰਮ ਸਿਆਂ ਬਖਸ਼ ਲੈ, ਤੂੰ ਚਾਰ ਮਹੀਆਂ ਲੈ ਜਾ, ਤੂੰ ਹੋਰ ਮੰਗ, ਪਰ ਮੇਰਾ ਬੇੜਾ ਨਾ ਰੋੜ। ਉਸ ਵਹੀਆਂ ਉੱਤੇ ਪਏ ਨੇ ਸਿਰ ਉੱਚਾ ਚੁੱਕਦਿਆਂ ਹੱਥ ਬੰਨ੍ਹ ਦਿੱਤੇ। ਚਾਚਾ ਜਮਨਿਆ, ਕਦੇ ਤੇਰੇ ਬਾਬੇ ਨੇ ਮੇਰੇ ਬਾਬੇ ਤੋਂ ਦਸ ਰੁਪਏ ਲੈ ਕੇ ਇਸ ਪਿੰਡ ਵਿੱਚ ਹੱਟੀ ਪਾਈ ਸੀ। ਇਹ ਸੱਚ ਹੈ, ਤੁਸੀਂ ਸਾਨੂੰ ਪਾਲਿਆ ਵਸਾਇਆ, ਪਰ ਹੁਣ ਕਿਉਂ ਬਾਬੇ ਦਾ ਕੀਤਾ ਕਤਰਿਆ ਖੂਹ ਪਾਉਣ ਲੱਗਾ ਏਂ? ਜਮਨਾ ਲਿਲਕੜੀਆਂ ਲੈਣ ਲੱਗਾ। ਮਖਿਆ ਤੂੰ ਮੂੰਹੋਂ ਮੰਗ, ਪਰ ਵਹੀਆਂ ਨਾ ਸਾੜ। ਦੇਵੀ ਦੀ ਸਹੁੰ, ਤੈਨੂੰ ਉਹੀ ਕੁਝ ਮਿਲੂਗਾ। ਇਹ ਹਵੇਲੀ, ਦੁਕਾਨਾਂ, ਆੜ੍ਹਤ, ਬੈਂਕਾਂ ਵਿੱਚ ਪਿਆ ਧਨ ਤੇ ਰਾਜਧਾਨੀ ਵਾਲੀ ਕੋਠੀ, ਇਹ ਸਭ ਕੁਝ ਮੇਰੇ ਬਾਬੇ ਦੇ ਦਸਾਂ ਰੁਪਈਆਂ ਨਾਲ ਬਣਿਆ ਏ। ਧਰਮਾ ਸਿਰ ਮਾਰ ਕੇ ਹੁੰਗਾਰ ਪਿਆ।
ਬੇਲੀ ਰਾਮ ਹੱਥ ਜੋੜ ਕੇ ਅੱਗੇ ਆ ਗਿਆ। ਤੂੰ ਉਸੇ ਬਾਬੇ ਦਾ ਪੋਤਾ ਏਂ, ਸਾਡੀ ਰੱਖ ਲੈ, ਅੰਦਰ ਖਾਤੇ ਜੋ ਮਰਜ਼ੀ ਲੈ ਜਾ, ਸਾਡੀ ਭੰਡੀ ਨਾ ਕਰ। ਇਹ ਮਾਇਆ ਤੁਹਾਡੀ ਹੈ, ਪਰ ਰੱਬ ਦੇ ਵਾਸਤੇ ਵਹੀਆਂ ਨਾ ਸਾੜ। ਠੱਕੇ ਮਾਰੇ ਬਾਂਦਰ ਵਾਂਗ ਉਹ ਕੰਬੀ ਜਾ ਰਿਹਾ ਸੀ। ਕਾਮਰੇਡਾ, ਵਹੀਆਂ ਨਾਲ ਜਮਨਾ ਦਾਸ ਵੀ ਮੱਚਣ ਦੇ, ਉਲਟਾ ਦੇ ਟੀਨ। ਜੋਰਾ ਸਿੰਘ ਨੇ ਕਨਸਤਰ ਉਲਟਿਆ ਹੀ ਸੀ ਕਿ ਜਮਨਾ ਦਾਸ ਲੇਟਣੀ ਖਾ ਕੇ ਵਹੀਆਂ ਤੋਂ ਪਾਸੇ ਹੋ ਗਿਆ। ਬੇਲੀ ਰਾਮ ਨੇ ਜੋਰੇ ਹੱਥੋਂ ਟੀਨ ਬੋਚਣਾ ਚਾਹਿਆ, ਪਰ ਧੜੇ ਨੇ ਦੁਨਾਲੀ ਉਸ ਦੀ ਵੱਖੀ ਨੂੰ ਲਾ ਦਿੱਤੀ। ਬਾਣੀਆ ਉੱਥੇ ਹੀ ਡਿੱਗ ਪਿਆ। ਤੇਲ ਗਟ-ਗਟ ਕਰਕੇ ਵਹੀਆਂ ਉੱਤੇ ਪੈਣ ਲੱਗਾ। ਮਿੱਟੀ ਦੇ ਤੇਲ ਦੀ ਬਦਬੂ ਨਾਲ ਚੁਬਾਰਾ ਭਰ ਗਿਆ। ਦੋਹਾਂ ਭਰਾਵਾਂ ਉੱਠ ਕੇ ਧਰਮੇ ਦੇ ਪੈਰ ਫੜ ਲਏ। ਵਹੀਆਂ ਸਾੜ ਕੇ ਤੁਹਾਡੇ ਕੁਝ ਨਹੀਂ ਪੱਲੇ ਪੈਣਾ, ਓਏ ਦੁਸ਼ਮਣੋ ਨਾ ਸਾੜੋ, ਵਾਸਤਾ ਤੁਹਾਡੇ ਵੱਡਿਆਂ ਦਾ, ਏਦੂ ਤਾਂ ਮਖਿਆਂ ਸਾਨੂੰ ਹੀ ਮਾਰ ਲਵੋ। ਜਮਨਾ ਰੋਣ ਲੱਗ ਪਿਆ। ਆਪਣੀਆਂ ਕਰਨੀਆਂ ਦਾ ਫਲ ਇੱਥੇ ਹੀ ਭੋਗ ਲਵੋ, ਅਗਾਂਹ ਔਖੇ ਹੋਵੋਗੇ। ਸੰਤ ਰਾਮ ਬੇਲੀ ਰਾਮ ਦੀਆਂ ਨੱਤੀਆਂ ਦਾ ਮਨ ਵਿੱਚ ਵਜ਼ਨ ਹਾੜ ਰਿਹਾ ਸੀ। ਚਾਹੀਦਾ ਤਾਂ ਇਹ ਸੀ ਤੁਹਾਨੂੰ ਜਿਉਂਦਿਆਂ ਨੂੰ ਵਹੀਆਂ ਨਾਲ ਸਾੜਿਆ ਜਾਵੇ, ਪਰ ਪਹਿਲਾਂ ਤੁਸੀਂ ਆਪਣੀਆਂ ਕਰਤੂਤਾਂ ਸੜਦੀਆਂ ਅੱਖੀਂ ਵੇਖ ਲਵੋ। ਇਹ ਆਪਣੇ ਉੱਤੇ ਤਰਸ ਸਮਝੋ, ਤੁਹਾਨੂੰ ਖਿੱਚ ਕੇ ਲੋਕਾਂ ਦੀ ਕਚਹਿਰੀ ਵਿੱਚ ਨਹੀਂ ਲੈ ਗਏ। ਜੋਰਾ ਸਿੰਘ ਤੇਲ ਮੁੱਦਿਆ ਕੇ ਪਾਸੇ ਹੋ ਗਿਆ। ਅਮਲੀਆ ਸੀਂਖ ਘਸਾ। ਧਰਮੇ ਨੇ ਸੰਤੋ ਨੂੰ ਹੁਕਮ ਝਾੜ ਦਿੱਤਾ ਤੇ ਆਪ ਦੋਹਾਂ ਭਰਾਵਾਂ ਵੱਲ ਦੁਨਾਲੀ ਸਿੰਨ ਕੇ ਖਲੋ ਗਿਆ। ਮਖਿਆ ਸਾਨੂੰ ਚੁਬਾਰਿਓਂ ਬਾਹਰ ਤਾਂ ਹੋ ਜਾਣ ਦਿਓ, ਹਾੜੇ ਸਰਦਾਰੋ ਮਰ ਗਏ, ਸਾਡੇ ਸਾਹਮਣੇ ਤਾਂ ਨਾ ਸਾੜੋ। ਉਹਨਾਂ ਆਖਰੀ ਵਾਸਤਾ ਪਾਇਆ। ਨਹੀਂ, ਅਸੀਂ ਤੁਸੀਂ ਇਕੱਠੇ ਸਾੜ ਵੇਖਾਂਗੇ। ਕਾਮਰੇਡ ਵਿਅੰਗ ਨਾਲ ਮੁਸਕਾ ਪਿਆ। ਸੀਂਖ ਦੇ ਕਸਣ ਦੀ ਦੇਰ ਸੀ, ਲੰਬ ਚੁਬਾਰੇ ਦੀ ਛੱਤ ਨੂੰ ਜਾ ਲੱਗੀ। ਜੋਰੇ ਨੇ ਕੋਲ ਖਲੋਤੇ ਕੰਬੀ ਜਾ ਰਹੇ ਬੇਲੀ ਰਾਮ ਨੂੰ ਦਾੜ-ਦਾੜ ਦੋ ਗੋਲੀਆਂ ਮਾਰ ਦਿੱਤੀਆਂ। ਹਾੜੇ ਨਾ ਦੇਵੇ ਸਿਉ। ਬਾਕੀ ਗੱਲ ਉਹਦੇ ਮੂੰਹ ਵਿੱਚ ਹੀ ਮੁੱਕ ਗਈ। ਵਗਦਾ ਲਹੂ ਰੋਕਣ ਲਈ ਉਸ ਨੇ ਵੱਖੀ ਉੱਤੇ ਇੱਕ ਹੱਥ ਰੱਖਿਆ ਤੇ ਦੂਜੇ ਪਲ ਗੇੜਾ ਖਾ ਕੇ ਡਿੱਗ ਪਿਆ। ਰਹਿਮ ਸਰਦਾਰਾ, ਅਸੀਂ ਤੇਰੇ ਰੱਖਣ ਦੇ ਆਂ। ਜਮਨਾ ਡਿੱਗਦੇ ਭਰਾ ਨੂੰ ਵੇਖ ਕੇ ਅੱਖਾਂ ਮੀਟ ਗਿਆ। ਤੁਹਾਨੂੰ ਜੋਕਾਂ ਨੂੰ ਮੁਕਾਉਣ ਵਾਸਤੇ ਤਾਂ ਹਥਿਆਰ ਚੁੱਕਣੇ ਪਏ। ਤਰਸ ਬਾਬੇ ਨੇ ਨਾ ਨਾ ਕੀਤਾ। ਪਿਓ ਨੇ ਸਾਰੀ ਕਮਾਈ ਤੁਹਾਡੀਆਂ ਗੂਗੜਾਂ ਵਿੱਚ ਪਾ ਦਿੱਤੀ। ਮੈਂ ਤਾਂ ਹੁਣ ਬਦਲੇ ਹੀ ਲੈ ਸਕਦਾ। ਉਸ ਜਮਨੇ ਦੀ ਡੁੱਬ ਡੁੱਬ ਜਾਂਦੀ ਛਾਤੀ ਵਿੱਚ ਦੋਵੇਂ ਘੋੜੇ ਦੱਬ ਦਿੱਤੇ।
ਹਾਏ ਮਾਰਤਾ! ਜਮਨੇ ਦੀ ਹੋਕ ਚੁਬਾਰੇ ਨਾਲ ਪਿੰਡ ਵਿੱਚ ਚੀਰ ਗਈ। ਆਹੋ ਹਾਏ ਜ਼ਾਲਮੋ! ਉਹ ਤੜਪਦਾ ਤੜਪਦਾ ਅੱਗ ਤੋਂ ਪਰ੍ਹਾਂ ਹੋ ਗਿਆ। ਬੇਲੀ ਰਾਮ ਦੇ ਘੁੰਗਰਾਲੇ ਵਾਲਾਂ ਨੂੰ ਝੱਟ ਹੀ ਅੱਗ ਚੱਟ ਗਈ। ਵਹੀਆਂ ਤੋਂ ਨੁੱਚੜਦਾ ਤੇਲ ਉਸ ਵੱਲ ਨੂੰ ਵਗ ਤੁਰਿਆ ਸੀ। ਅੱਗ ਨੇ ਚੁਬਾਰੇ ਦਾ ਚੋਖਾ ਹਿੱਸਾ ਘੇਰ ਲਿਆ। ਸੰਤੋ ਬੇਲੀ ਰਾਮ ਦੀਆਂ ਨੱਤੀਆਂ ਚੁਬਾਰੇ ਦੀ ਦੇਹਲੀ ਉੱਤੇ ਖਲੋਤਾ ਤਾੜਦਾ ਰਿਹਾ। ਹੁਣ ਖੜ੍ਹਾ ਕੀ ਕਰਦਾ ਏਂ, ਤੁਰਦਾ ਨਹੀਂ? ਜੋਰਾ ਸੰਤੋ ਨੂੰ ਕਾਹਲੀ ਕਰਨ ਲਈ ਕੂਹਣੀਆਂ ਮਾਰ ਗਿਆ। ਆਮਲੀ ਜੀ ਭਿਆਣਾ ਉਹਨਾਂ ਨਾਲ ਤੁਰਦਾ ਖ਼ਿਆਲ ਕਰਨ ਲੱਗਾ, ਨੱਤੀਆਂ ਦੋ ਤੋਲੇ ਦੀਆਂ ਜ਼ਰੂਰ ਹੋਣਗੀਆਂ। ਇਹ ਕਿਹੋ ਜਿਹੇ ਬੰਦੇ ਐ, ਨਾ ਖਾਂਦੇ ਐ ਨਾ ਖਾਣ ਦਿੰਦੇ ਐ। ਚੁਬਾਰਿਓਂ ਬਾਹਰ ਨਿਕਲਦਿਆਂ ਧਰਮੇ ਨੇ ਦੋ ਫਾਇਰ ਹੋਰ ਕਰਕੇ ਪਿੰਡ ਨੂੰ ਚੱਜ ਨਾਲ ਖ਼ਬਰਦਾਰ ਕਰ ਦਿੱਤਾ ਕਿ ਜਿਹੜਾ ਸਾਡੇ ਸਾਹਮਣੇ ਆਇਆ ਉਡਾ ਦਿੱਤਾ ਜਾਵੇਗਾ। ਕੋਈ ਜੀਅ ਪਿੰਡ ਵਿੱਚੋਂ ਬਾਣੀਏ ਭਰਾਵਾਂ ਦੀ ਮਦਦ ਨੂੰ ਨਾ ਆਇਆ। ਬਾਣੀਆਂ ਦਾ ਬਾਕੀ ਜਵਾਕ ਜੱਲਾ ਗੁਆਂਢੀ ਜੱਟਾਂ ਦੇ ਘਰ ਜਾ ਲੁਕਿਆ ਸੀ। ਧਰਮੇ ਹੋਰੀਂ ਜੇਤੂ ਸਿਪਾਹੀਆਂ ਵਾਂਗ ਪੌੜੀਆਂ ਉਤਰੇ। ਘਰੋਂ ਨਿਕਲਦਿਆਂ ਹੀ ਉਹਨਾਂ ਨਾਅਰੇ ਗਜਾ ਦਿੱਤੇ, ਨਕਸਲਬਾੜੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਪਿੰਡ ਦੇ ਇੱਕ ਮੋੜ ਉੱਤੇ ਉਹਨਾਂ ਦਾ ਸ਼ੰਭੂ ਅਤੇ ਛੱਤੇ ਨਾਲ ਟਕਰਾਅ ਹੋ ਗਿਆ। ਆ ਬਈ ਛੱਤੋ ਭਲਵਾਨਾ, ਤੇਰੇ ਵੱਲ ਵੀ ਥੋੜ੍ਹਾ ਜਿਹਾ ਨਾਵਾਂ ਨਿਕਲਦਾ ਏ। ਧਰਮੇ ਨੇ ਦੁਨਾਲੀ ਉਹਦੀ ਹਿੱਕ ਨੂੰ ਲਾਉਂਦਿਆਂ ਉਸ ਨੂੰ ਕੰਧ ਨਾਲ ਖੜ੍ਹਾ ਕਰ ਲਿਆ। ਸ਼ੰਭੂ ਉਹਨਾਂ ਨੂੰ ਦੇਖਦੇ ਸਾਰ ਪਿਛਾਂਹ ਨੂੰ ਹੀ ਭੱਜ ਗਿਆ। ਛੱਤੋ ਨੇ ਆਪਣੀ ਥਾਂ ਟੋਕੀ ਸੁੱਟਦਿਆਂ ਡਾਂਡ ਮਾਰੀ, ਵੇਖਿਓ ਭਰਾਓ, ਕਿਤੇ ਜਾ ਜਾਂਦੀ ਕਰ ਦਿੰਦੇ। ਉਹ ਠੰਡ ਲੱਗੇ ਬੋਤੇ ਵਾਂਗ ਕੰਬ ਉੱਠਿਆ। ਵੱਡੇ ਬਦਮਾਸ਼ ਦਾ ਦਿਲ ਚਿੜੀ ਦੇ ਬੱਚੇ ਵਾਂਗ ਰੁਕ-ਰੁਕ ਸਾਹ ਲੈਣ ਲੱਗਾ। ਭਰਾ ਤੂੰ ਖੂਨ ਚੂਸਣ ਵਾਲੀਆਂ ਜੋਕਾਂ ਦਾ ਏ, ਸਾਡਾ ਤਾਂ ਤੂੰ ਦੁਸ਼ਮਣ ਏ, ਗੱਦਾਰ। ਤੜਾ ਇੱਕਦਮ ਭਬਕਾਰ ਪਿਆ। ਨਹੀਂ, ਮੈਂ ਭੁੱਲ ਗਿਆ ਭਰਾਓ, ਬਖਸ਼ ਲੋ। ਛੱਤੋ ਨੇ ਕੰਨਾਂ ਦੀਆਂ ਦੋਵੇਂ ਲੌਲਾਂ ਫੜ ਲਈਆਂ। ਹਾਲੇ ਛੋਟੇ ਬਦਮਾਸ਼ਾਂ ਨੂੰ ਨਹੀਂ ਮਾਰਨਾ। ਕਾਮਰੇਡ ਨੇ ਦੁਨਾਲੀ ਉੱਤੇ ਹੱਥ ਰੱਖ ਦਿੱਤਾ। ਪੁੱਤਰਾ ਬੰਦਾ ਬਣ ਜਾ, ਨਹੀਂ ਅਗਲੇ ਗੇੜੇ। ਧਰਮੇ ਨੇ ਸਮਝੇ ਜਾਣ ਲਈ ਗੱਲ ਵਿਚਾਲੇ ਛੱਡ ਦਿੱਤੀ। ਬੰਦਾ ਹੁਣੇ ਬਣ ਗਿਆ, ਮੇਰੀ ਕਦੇ ਮਾੜੀ ਨਾ ਸੁਣੋਗੇ। ਉੱਡੇ ਉੱਡੇ ਛੱਤੋ ਨੇ ਤੌਬਾ ਕਰ ਲਈ। ਉਹ ਤਿੰਨੇ ਛੱਤੋ ਨੂੰ ਛੱਡ ਕੇ ਪਿੰਡੋਂ ਬਾਹਰ ਹੋ ਗਏ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।